ਦੇ ਗੁਰਦੁਆਰਾ ਸਾਹਿਬ ਮਾਤਾ ਅਜੀਤ ਕੌਰ ਜੀ, ਨਿਸ਼ਾਨ ਸਾਹਿਬ ਜੀ ਦੇ, ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਜੀ। ਤੇ ਖੁਸ਼ੀਆਂ ਪ੍ਰਾਪਤ ਕਰੋ ਜੋ ਵੀ ਮੇਰੀ ਇਸ ਵੀਡੀਓ ਰਾਹੀਂ ਗੁਰੂ ਘਰਾਂ ਗਈ ਹੈ ਜੀ। ਤੇ ਇਸੇ ਤਰ੍ਹਾਂ ਤੇ ਨਾਲਾ ਕਰੋ ਜੀ। ਆਪਾਂ ਦਰਸ਼ਨ ਦਿਦਾਰੇ ਨਤਮਸਤਕ ਹੋ ਗਏ ਆ ਜੀ।
ਸੀ। ਸੋ ਇਸ ਸਥਾਨ ਤੇ ਬੇਅੰਤ ਸੰਗਤਾਂ ਆ ਕੇ ਹਾਜ਼ਰੀ ਭਰਦੀਆਂ ਨੇ ਤੇ ਮਾਤਾ ਜੀ ਨੂੰ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਜੀ ਸੰਗਤ ਜੀ, ਮੈਂ ਇਸ ਵੇਲੇ ਅਗੰਮਪੁਰਾ ਦੇ ਵਿੱਚ ਖੜਾ, ਜ਼ਿਲ੍ਹਾ ਰੂਪਨਗਰ, ਨੀਅਰ ਨੇੜੇ ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਖੜਾ ਹੈਗਾ। ਤੇ ਅੱਜ ਮੈਂ ਤੁਹਾਨੂੰ ਕਰਾਉਂਗਾ ਗੁਰਦੁਆਰਾ ਸਾਹਿਬ ਮਾਤਾ ਅਜੀਤ ਕੌਰ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਆਓ ਚੱਲਦੇ ਹਾਂ ਤੇ ਆਪਾਂ ਦਰਸ਼ਨ ਕਰਾਂਗੇ। ਇਹ ਹੈ ਇਸ ਤਰ੍ਹਾਂ ਅਗੰਮਪੁਰਾ ਜਿਹੜਾ ਪਿੰਡ ਹੈ ਜੀ, ਇਹ ਤਹਿਸੀਲ ਅਨੰਦਪੁਰ ਸਾਹਿਬ। ਤੇ ਆਓ ਆਪਾਂ ਚੱਲਦੇ ਹਾਂ, ਦਰਸ਼ਨ ਕਰਾਂਗੇ। ਇਹ ਹੈ ਗੁਰਦੁਆਰਾ ਸਾਹਿਬ ਮਾਤਾ ਅਜੀਤ ਕੌਰ ਜੀ, ਮਾਤਾ ਜੀਤੋ ਕੌਰ ਜੀ ਦਾ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਸਾਹਿਬ। ਆਪਾਂ ਆਓ ਚੱਲਦੇ ਹਾਂ, ਦਰਸ਼ਨ ਕਰਾਂਗੇ। ਇਹ ਆਪਾਂ ਉਸ ਜਗ੍ਹਾ ਤੇ ਆ ਗਏ ਹਾਂ ਜਿੱਧਰ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਹੈਗਾ ਜੀ। ਇਹ ਜਿਹੜਾ ਪਿੰਡ ਆ ਅਗੰਮਪੁਰਾ, ਤਹਿਸੀਲ ਜਿਹੜੀ ਆ ਅਨੰਦਪੁਰ ਸਾਹਿਬ। ਸਾਹਮਣੇ ਗੁਰੂ ਘਰ ਆ ਗਿਆ ਹੈਗਾ ਗੁਰਦੁਆਰਾ ਸਾਹਿਬ ਮਾਤਾ ਅਜੀਤ ਕੌਰ ਜੀ, ਅਗੰਮਪੁਰ, ਅਨੰਦਪੁਰ ਸਾਹਿਬ ਤੁਸੀਂ ਪੜ੍ਹ ਰਹੇ ਹੋ। ਤੇ ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ। ਆਪਾਂ ਬਿਲਕੁਲ ਇਸ ਵੇਲੇ ਗੁਰਦੁਆਰਾ ਸਾਹਿਬ ਦੇ ਕੋਲ ਪਿੰਡ ਦੇ ਵਿੱਚ ਅਗੰਮਪੁਰਾ ਦੇ ਵਿੱਚ ਜਿਹੜਾ ਖੜੇ ਹੈਗੇ। ਤੇ ਆਓ ਆਪਾਂ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਸਾਹਿਬ ਮਾਤਾ ਅਜੀਤ ਕੌਰ ਜੀ। ਤੇ ਆਓ ਆਪਾਂ ਅੰਦਰ ਚੱਲੀਏ, ਨਤਮਸਤਕ ਹੋਵਾਂਗੇ। ਇਹ ਹੈ ਗੁਰਦੁਆਰਾ ਸਾਹਿਬ। ਸਭ ਤੋਂ ਪਹਿਲਾਂ ਆਪਾਂ ਇਤਿਹਾਸ ਜਾਣਾਂਗੇ ਇੱਥੇ ਗੁਰਦੁਆਰਾ ਸਾਹਿਬ ਜੀ ਦਾ। ਇੱਥੇ ਆਪਾਂ ਜੁੱਤੀ ਲਾ ਦਿੰਦੇ ਹਾਂ ਤੇ ਇੱਧਰ ਜੁੱਤੀਆਂ ਲਈਆਂ ਹੋਈਆਂ ਉਹਦੇ ਉੱਤੇ ਕਿ ਆਪਾਂ ਲਾ ਦੇਵਾਂਗੇ। ਇੱਧਰ ਮੇਰੇ ਖਿਆਲ ਕਾਫੀ ਵਧੀਆ ਬਿਲਡਿੰਗ ਜਿਹੜੀ ਉਹ ਬਣੀ ਹੋਈ ਆ, ਤੁਸੀਂ ਦੇਖ ਸਕਦੇ ਆ। ਕਾਫੀ ਅੰਦਰ ਜਿਹੜੇ ਆ ਜਿਹੜੇ ਦਰਖਤ ਵਗੈਰਾ ਅੰਦਰ ਕਾਫੀ ਹੈਗੇ, ਹਰੇਵਾਈ ਕਾਫੀ ਹੈਗੀ ਆ, ਅਸ਼ੋਕਾ ਦੇ ਦਰਖਤ ਹੈਗੇ ਆ। ਤੇ ਸਭ ਤੋਂ ਪਹਿਲਾਂ ਆਪਾਂ ਦਰਸ਼ਨ ਕਰਾਂਗੇ ਧੰਨ ਧੰਨ ਸ੍ਰੀ ਗੁਰੂ ਨਿਸ਼ਾਨ ਸਾਹਿਬ ਜੀ ਦੇ। ਗੁਰੂ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ ਜੀ। ਤੇ ਆਪਾਂ ਇੱਥੇ ਪਹੁੰਚ ਚੁੱਕੇ ਹਾਂ, ਹੱਥ ਧੋ ਕੇ ਆਪਾਂ ਅੰਦਰ ਨਤਮਸਤਕ ਹੋਵਾਂਗੇ। ਫਾਈਨਲੀ ਆਪਾਂ ਚਰਨ ਗੰਗਾ ਦੇ ਵਿੱਚ ਜਿਹੜੇ ਆ ਚਰਨ ਧੋ ਲਏ, ਹੱਥ ਧੋ ਲਏ ਆ ਤੇ ਦਰਸ਼ਨ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਦੇ ਜਿਹੜਾ ਪਵਿੱਤਰ ਸਥਾਨ ਆ, ਇੱਥੋਂ ਜਿਹੜਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਉਹ ਆਪਾਂ ਇੱਥੋਂ ਪੜਾਂਗੇ।
ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿਹੜਾ ਹੈ ਜੀ, ਇਹ ਪਵਿੱਤਰ ਅਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਧੰਨ ਧੰਨ ਪਾਤਸ਼ਾਹੀ ਦਸਵੀਂ ਜੀ ਮਹਾਰਾਜ ਦੇ ਮਹਿਲ ਮਾਤਾ ਅਜੀਤ ਕੌਰ ਜੀ, ਬ੍ਰੈਕਟ ਦੇ ਵਿੱਚ ਲਿਖਿਆ ਹੋਇਆ ਜੀਤੋ ਜੀ, ਜਿਹੜਾ ਨਿਕਨੇਮ ਸੀ ਜੀਤੋ ਜੀ ਸੀਗਾ ਜੀ ਦਾ ਹੈ। ਇਸ ਸਥਾਨ ਤੇ ਮਾਤਾ ਅਜੀਤ ਕੌਰ ਜੀਤੋ ਜੀ ਦਾ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਗਿਆ ਸੀਗਾ। ਵਾਹਿਗੁਰੂ ਜੀ ਵਾਹਿ। ਇਹ ਜੀ ਉਹ ਜਗ੍ਹਾ ਜਿੱਥੇ ਮਾਤਾ ਅਜੀਤ ਕੌਰ ਜੀ ਦਾ ਸੰਸਕਾਰ ਕੀਤਾ ਗਿਆ ਸੀ। ਪਰਲੋਕ ਗਮਨ ਨਾਲ ਤਰੀਕ ਲਿਖੀ ਹੋਈ ਹੈ ਜੀ, ਤੇਰਾਂ ਅੱਸੂ ਅੱਸੂ ਸਨ ਸਤਾਰਾਂ ਸੌ ਪੂਰਾ। ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਗੁਰੂ ਘਰਾਂ ਦੇ ਦਰਸ਼ਨ ਕਰ ਰਿਹਾ ਹੈਗਾ ਤੇ ਉਹਦੇ ਕੰਮਾਂ ਕਾਰਾਂ ਦੇ ਦਿਨ ਦੁੱਗਣੀ ਰਾਤ ਚੌਗਣੀ, ਜਿਹੜਾ ਨਹੀਂ ਵੀ ਕਰ ਰਿਹਾ ਉਹਨਾਂ ਦੇ ਘਰਾਂ 'ਚ ਵੀ ਦਿਨ ਦੁੱਗਣੀ ਰਾਤ ਚੌਗਣੀ ਹੋਵੇ। ਤੇ ਆਓ ਆਪਾਂ ਇਸ ਤਰ੍ਹਾਂ ਜੋ ਵੀ ਮੇਰੇ ਇਸ ਚੈਨਲ ਨਾਲ ਜੁੜਿਆ ਹੋਇਆ, ਵਾਹਿਗੁਰੂ ਜੀ ਆਪ ਸਭ ਜੀ ਦਾ ਭਲਾ ਹੋਵੇ। ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ ਗੁਰੂ ਦੇ। ਤੇ ਇੱਧਰ ਵੀ ਗੁਰਦੁਆਰਾ ਡੇਰਾ ਮਾਤਾ ਜੀਤੋ ਜੀ, ਇਸ ਪਵਿੱਤਰ ਇਤਿਹਾਸਕ ਅਸਥਾਨ ਦੀ ਸੇਵਾ ਜਿਹੜੀ ਉਹ ਕਰਾਈ ਹੋਣੀ ਆ ਮਿਸਤਰੀ ਅਮਰ ਸਿੰਘ ਦੇ ਆਰੰਭ ਤੇ ਪੂਰਨ ਕਰਕੇ ਪ੍ਰਬੰਧ ਸਰਬ ਸੰਮਤੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤਾ ਗਿਆ। ਮੁੱਖ ਸੇਵਾਦਾਰ ਬਾਬਾ ਭਾਗ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ, ਉਹਨਾਂ ਦੇ ਜਿਹੜੀ ਇਹਦੀ ਸੇਵਾ ਚੱਲ ਰਹੀ ਆ, ਕਾਰ ਸੇਵਾ ਉਹਨਾਂ ਦੇ ਅੰਡਰ ਚੱਲਦੀ ਪਈ ਹੈ ਜੀ। ਤੇ ਇਸੇ ਤਰ੍ਹਾਂ ਤੇ ਨਾਲ ਹੀ ਆਪਾਂ ਜੁਗ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਤਾ ਅਜੀਤ ਕੌਰ ਜੀ ਦੇ ਗੁਰਦੁਆਰੇ ਵਿਖੇ ਹੋਇਆ ਅੱਜ ਦਾ ਫਰਮਾਨ ਹੁਕਮਨਾਮਾ ਸਾਹਿਬ ਮੈਂ ਤੁਹਾਨੂੰ ਸਰਵਣ ਕਰਕੇ ਦੱਸ ਦਿੰਦਾ ਜੀ। ਵਿਆਖਿਆ ਤਾਂ ਨਹੀਂ ਕਰਦਾ ਤੇ ਤੁਹਾਨੂੰ ਮੈਂ ਸਰਵਣ ਕਰਕੇ ਦੱਸ ਦਿੰਦਾ ਜੀ। ਸੋਰਠ ਮਹਲਾ ਪੰਜਵਾਂ, ਅਵਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ, ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੇ ਕੋਈ। ਅੰਗ ਛੇ ਸੌ ਸਤਾਰਾਂ ਦੇ ਵਿੱਚ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਓ ਆਪਾਂ ਅੰਦਰ ਚੱਲਦੇ ਹਾਂ, ਇਸ ਦੇ ਨਾਲ ਹੀ ਦਰਸ਼ਨ ਕਰਾਂਗੇ ਮਾਤਾ ਜੀਤੋ ਜੀ ਦੇ ਗੁਰਦੁਆਰਾ ਸਾਹਿਬ ਦੇ। ਇਹ ਹੈ ਗੁਰਦੁਆਰਾ ਸਾਹਿਬ, ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ। ਤੇ ਇਹਦੇ ਨਾਲ ਆਪਾਂ ਮੱਥਾ ਟੇਕਦੇ ਹਾਂ, ਨਤਮਸਤਕ ਹੋਵਾਂਗੇ। ਛੋਟੂ ਸਾਹਿਬ ਸਤਿ ਸ਼੍ਰੀ ਅਕਾਲ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਚਲੋ ਬੱਚੇ ਸੀਗੇ, ਹੋਰ ਬੇਟੇ ਠੀਕ ਹੋ? ਸਭ ਤੋਂ ਪਹਿਲਾਂ ਆਪਾਂ ਨਤਮਸਤਕ ਹੋਵਾਂਗੇ ਜੀ, ਦਰਸ਼ਨ ਕਰੋ ਤੇ ਆਪਣੇ ਗੁਰੂ ਘਰ ਦੀਆਂ ਜਿਹੜੀ ਖੁਸ਼ੀਆਂ ਪ੍ਰਾਪਤ ਕਰੋ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੀਸ਼ੇ ਦੇ ਕੈਬਨ ਦੇ ਅੰਦਰ ਜਿਹੜੇ ਬਹੁਤ ਵਧੀਆ ਬਸਤਰਾਂ ਦੇ ਵਿੱਚ ਰੁਮਾਲਾ ਸਾਹਿਬ ਦੇ ਵਿੱਚ ਬਿਰਾਜਮਾਨ ਨੇ। ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ ਜੀ। ਚਲੋ ਆਪਾਂ ਦਰਸ਼ਨ ਦਿਦਾਰੇ ਨਤਮਸਤਕ ਹੋ ਗਏ ਹਾਂ।
ਨਤਮਸਤਕ ਹੋਣ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ। ਥੋੜਾ ਜਿਹਾ ਆਪਾਂ ਇੱਥੇ ਜਿਹੜੇ ਸੇਵਾਦਾਰ ਸਾਹਿਬ ਆ, ਉਹਨਾਂ ਤੋਂ ਛੋਟਾ ਜਿਹਾ ਆਪਾਂ ਇਤਿਹਾਸ ਤੋਂ ਜਾਣੂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਥੋੜਾ ਜਿਹਾ ਇਤਿਹਾਸ ਦੱਸ ਦਿਓ, ਤੁਹਾਡੀ ਬਹੁਤ ਬਹੁਤ ਸ਼ੁਕਰੀਆ।
ਇਹ ਮਹਾਨ ਸਥਾਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਤਨੀ ਮਾਤਾ ਜੀਤੋ ਜੀ ਦਾ ਹੈ। ਇੱਥੇ ਉਹਨਾਂ ਦਾ ਸੰਸਕਾਰ ਹੋਇਆ ਸੀ।
ਜੀ।
ਮਾਤਾ ਜੀ ਦੇ ਤਿੰਨ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਜੁਝਾਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਉਹਨਾਂ ਦੀ ਕੁੱਖ ਤੋਂ ਜਨਮੇ ਸੀ। ਤੇ ਅਨੰਦਪੁਰ ਸਾਹਿਬ ਦੇ ਨਜ਼ਦੀਕ ਗੁਰੂ ਘਰ ਲਾਹੌਰ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮਾਤਾ ਜੀਤੋ ਦੀ ਜਿਹਦੇ ਨਾਲ ਆਨੰਦ ਕਾਰਜ ਹੋਇਆ ਸੀ।
ਜੀ।
ਸੋ ਇਸ ਸਥਾਨ ਤੇ ਬੇਅੰਤ ਸੰਗਤਾਂ ਆ ਕੇ ਹਾਜ਼ਰੀ ਭਰਦੀਆਂ ਨੇ ਤੇ ਮਾਤਾ ਜੀ ਨੂੰ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਇਹ ਸਨ ਇੱਥੋਂ ਦੇ ਮੁੱਖ ਸੇਵਾਦਾਰ ਸਾਹਿਬ ਤੇ ਉਹਨਾਂ ਨੇ ਆਪਾਂ ਨੂੰ ਜਿਹੜਾ ਇਤਿਹਾਸ ਤੋਂ ਜਾਣੂ ਕਰਾਇਆ।
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਹ ਸਥਾਨ ਬਹੁਤ ਸੋਹਣਾ ਸਥਾਨ ਜਿਹੜਾ ਬਣਿਆ ਹੋਇਆ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਨੇ ਸੰਗਤ ਜੀ ਸੱਚਖੰਡ ਅਸਥਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੁੱਖ ਆਸਣ ਅਸਥਾਨ ਆ ਜੀ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਇਸੇ ਤਰ੍ਹਾਂ ਬਹੁਤ ਸੋਹਣਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ ਤੇ ਅਗੰਮਪੁਰਾ ਪਿੰਡ ਦੇ ਵਿੱਚ ਹੀ ਇਹ ਜਿਹੜਾ ਸਥਾਨ ਆ ਮਾਈ ਬੀਬੀ ਜੀਤੋ ਜੀ ਦਾ, ਜਿਹੜਾ ਕਿ ਉਹਨਾਂ ਦਾ ਇੱਥੇ ਸੰਸਕਾਰ ਹੋਇਆ ਸੀਗਾ। ਤੇ ਆਓ ਆਪਾਂ ਨਤਮਸਤਕ ਹੋ ਗਏ ਆ, ਗੁਰੂ ਸਾਹਿਬ ਜੀ ਤੋਂ ਅਰਦਾਸ ਕਰਕੇ ਅੱਗੇ ਲੈ ਕੇ ਆਪਾਂ ਚੱਲਦੇ ਹਾਂ ਜੀ ਬਾਹਰ ਨੂੰ। ਇਹ ਸੀ ਗੁਰੂ ਗੁਰਦੁਆਰਾ ਸਾਹਿਬ ਬੀਬੀ ਜੀਤੋ ਜੀ। ਚਲੋ, ਇਸ ਤੋਂ ਬਾਅਦ ਆਪਾਂ ਹੁਣ ਬਾਹਰ ਨੂੰ ਚਾਲੇ ਪਾਵਾਂਗੇ। ਠੀਕ ਹੈ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਾਈਨਲੀ ਆਪਾਂ ਦਰਸ਼ਨ ਕਰਕੇ ਬਾਹਰ ਆ ਗਏ ਹਾਂ ਸੰਗਤ ਜੀ, ਤੇ ਸੰਗਤ ਵੀ ਅੰਦਰੋਂ ਜਿਹੜੀ ਬਾਹਰ ਆ ਰਹੀ ਹੈ। ਤੁਸੀਂ ਵੀ ਇੱਥੋਂ ਹੀ ਹੋ ਜੀ, ਅਗੰਮਪੁਰੇ ਤੋਂ?
ਨਹੀਂ, ਲਾਗੇ ਪਿੰਡ ਹੈ।
ਅੱਛਾ, ਕਿਹੜਾ ਜੀ?
ਆਪਣਾ ਢੇਰ ਪਿੰਡ ਹੈ ਜੀ।
ਅੱਛਾ ਅੱਛਾ, ਢੇਰ ਮਜਾਰੀ ਹੈ ਜੀ, ਇਹ ਜਿਹਾ ਮੈਂ ਕਿਹਾ ਸੁਣਿਆ ਸੀ ਮੈਂ।
ਹਾਂਜੀ।
ਠੀਕ ਠੀਕ ਠੀਕ, ਧੰਨਵਾਦ ਆ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਇੱਥੋਂ ਨੇੜੇ ਦੀ ਸੰਗਤ ਜੋ ਕਿ ਨਤਮਸਤਕ ਹੋਣ ਲਈ ਆਈ ਸੀ। ਤੇ ਇਹ ਹੈ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਆਲੇ ਦੁਆਲੇ ਦੀ ਬਾਉਂਡਰੀ। ਤੇ ਇੱਧਰ ਜਿਹੜੇ ਆ ਜਦੋਂ ਕੋਈ ਪ੍ਰੋਗਰਾਮ ਹੁੰਦੇ ਆ ਤੇ ਲੰਗਰ ਜਿਹੜੇ ਇੱਥੇ ਪਕਾਏ ਜਾਂਦੇ ਆ ਤੇ ਸੰਗਤਾਂ ਨੂੰ ਜਿਹੜੇ ਛਕਾਏ ਜਾਂਦੇ ਨੇ ਜੀ। ਕਾਫੀ ਸਾਫ ਸੁਥਰਾ ਗੁਰੂ ਦੀ ਨਗਰੀ ਇਹ, ਤੁਸੀਂ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ ਇਹਦੇ ਨਾਲ ਇਹਦੇ ਨਾਲ ਮੈਂ ਆਪ ਜੀ ਤੋਂ ਇਜਾਜ਼ਤ ਲਵਾਂਗਾ। ਕੋਈ ਬੋਲਦਿਆਂ ਦਾਸ ਤੋਂ ਗਲਤੀ ਹੋ ਗਈ ਤਾਂ ਮਾਫ ਕਰਨਾ। ਇਹਦੇ ਨਾਲ ਹੀ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ, ਅਗੰਮਪੁਰਾ ਪਿੰਡ ਤੋਂ, ਬੀਬੀ ਜੀਤੋ ਜੀ ਦਾ ਗੁਰਦੁਆਰਾ ਸਾਹਿਬ ਤੋਂ ਤੇ ਇਜਾਜ਼ਤ ਚਾਹੁੰਦਾ ਮੈਂ। ਤੇ ਅਗਲੀ ਵੀਡੀਓ ਆਉਣ ਤੱਕ ਮੇਰਾ ਜਿਹੜਾ ਤੁਸੀਂ ਚੈਨਲ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਜਿਹੜੀ ਅਗਲੀ ਵੀਡੀਓ ਮੇਰੀ ਉਹਦੀਆਂ ਨੋਟੀਫਿਕੇਸ਼ਨ ਮਿਲ ਸਕੇ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੜ੍ਹਦੀ ਕਲਾ, ਰੱਬ ਰਾਖਾ ਜੀ।